ਠੱਗੀਆਂ ਮਾਰਦੇ ਹੋ ਜੀ, ਇਹਦੇ ਵਿੱਚ ਕਿਉਂ ਨਹੀਂ ਬਣਾ ਸਕਦੇ ਅਸੀਂ? ਬਣਾਵਾਂਗੇ ਅਸੀਂ, ਤੁਸੀਂ ਜਿਹੜਾ ਕੁਝ ਕਰਨਾ ਉਹ ਕਰ ਲਓ, ਇਹ ਨਹੀਂ ਹੁੰਦੀ ਬੰਦ।
ਅਸੀਂ ਪੈਸੇ ਦੀ ਲੋੜ ਹੀ ਨਹੀਂ।
ਪੈਸੇ ਦੇ ਦਿਓ, ਅਸੀਂ ਸਾਨੂੰ ਕੀ ਲੋੜ ਆ ਕੀ ਕਰਨ ਦੀ? ਅਸੀਂ ਪਹਿਲਾਂ ਪੰਤਾਲੀ ਮਿੰਟ ਦਾ ਸਾਨੂੰ ਵੀ ਲੋੜ ਨਹੀਂ ਪੈਨਸ਼ਨ ਦੀ, ਰੁਪਈਆ ਦੋ ਸਾਡੇ, ਅਸੀਂ ਜ- ਚੱਲਦੇ ਹੋਵਾਂਗੇ।
ਆਜੋ ਇੱਧਰ, ਭੈਣ ਨਾਲ ਗੱਲ ਕਰੋ, ਆਜੋ।
ਕੁੜੀਆਂ ਠੱਗੀ ਮਾਰ ਸਕਦੀਆਂ।
ਆਜੋ
ਕੁੜੀਆਂ ਸਾਡੇ ਤੇਰੇ ਨੂੰ ਠੱਗੀ ਨਹੀਂ ਮਾਰਦੀਆਂ। ਬਹਿ ਜਾਓ, ਬਹਿ ਜਾਓ, ਸਾਰੇ ਬਹਿ ਜਾਓ, ਬਹਿ ਜਾਓ।
ਚਾਬੀ ਲੈ ਜਾ, ਕੱਢ ਕੇ ਕੁੰਨੇ ਬਾਹਰ ਆਉਂਦੇ।
ਸਤਿ ਸ੍ਰੀ ਅਕਾਲ।
ਡਰੈਸ ਵੀ ਲੈ ਲਓ ਤਾਂ ਵਾਲਾ।
ਇਹਨਾਂ ਨੇ ਮੈਂ ਐਡ ਦੇਖ ਕੇ ਆਇਆ, ਇਹਨਾਂ ਨੇ ਮੈਨੂੰ ਜਨਵਰੀ 'ਚ ਭਰੋਸਾ ਦਵਾਇਆ ਵੀ ਤੇਰਾ, ਤੇਰੇ ਘਰ ਵਾਲੀ ਦਾ, ਤੇਰੇ ਬੱਚੇ ਦਾ ਯੂਕੇ ਸਕਿਲਡ ਵੀਜ਼ਾ ਲੈ ਕੇ ਦੇਵਾਂਗੇ, ਤੁਸੀਂ ਸਾਨੂੰ ਹਾਫ ਪੇਮੈਂਟ ਦੇਣੀ ਆ ਕੌਸ ਆਏ ਤੇ, ਬਾਕੀ ਪੇਮੈਂਟ ਤੁਸੀਂ ਵੀਜ਼ੇ ਤੋਂ ਬਾਅਦ ਦੇਣੀ ਆ। ਅਸੀਂ ਆਖਿਆ ਜੀ ਠੀਕ ਆ। ਇਹਨਾਂ ਨੇ ਤਿੰਨ ਦਿਨਾਂ 'ਚ ਸਾਨੂੰ ਕੌਸ ਮੰਗਾ ਕੇ ਦਿੱਤਾ। ਕੌਸ ਉਹ ਫਰਾਡ ਸੀ, ਸਾਥੋਂ ਇਹਨਾਂ ਨੇ ਬਾਰਾਂ ਲੱਖ ਪੇਮੈਂਟ ਲੈ ਲਈ। ਉਦੋਂ ਬਾਅਦ ਇਹਨਾਂ ਨੇ ਇੱਕ ਲੱਖ ਛਿਆਸੀ ਹਜ਼ਾਰ ਰੁਪਇਆ ਲੈ ਲਿਆ ਸਾਥੋਂ ਬਾਇਓਮੈਟ੍ਰਿਕ ਕਰਾਉਣ ਦਾ, ਫਿੰਗਰਪ੍ਰਿੰਟ ਕਰਾਉਣ ਦਾ। ਉਦੋਂ ਬਾਅਦ ਇਹਨਾਂ ਨੇ ਉਹ ਫੇਕ ਨਿਕਲ ਗਿਆ। ਉਦੋਂ ਬਾਅਦ ਇਹ ਸਾਨੂੰ ਮੰਨ ਲਓ ਵੀ ਲਾਰਾ ਲਾਉਂਦੇ ਰਹੇ, ਲਾਉਂਦੇ ਰਹੇ। ਉਦੋਂ ਬਾਅਦ ਇਹਨਾਂ ਨੇ ਇੱਕ ਫੇਕ ਕੌਸ ਹੋਰ ਲੈ ਕੇ ਦਿੱਤਾ ਸਾਨੂੰ, ਫੇਕ ਕੌਸ ਲੈ ਕੇ ਦਿੱਤਾ। ਫੇਰ ਸਾਥੋਂ ਇਹਨਾਂ ਨੇ ਪੰਜ ਲੱਖ ਪੇਮੈਂਟ ਹੋਰ ਲੈ ਲਈ, ਕਹਿੰਦੇ ਵੀ ਤੁਹਾਡੀ ਉੱਥੇ ਇੰਸ਼ੋਰੈਂਸ ਭਰਨੀ ਆ। ਹੁਣ ਇਹਨਾਂ ਕੰਨੀ ਸਾਡਾ ਅਠਾਰਾਂ ਲੱਖ ਛਿਆਸੀ ਹਜ਼ਾਰ ਰੁਪਇਆ ਆਇਆ ਵਾ। ਮੈਂ, ਮੇਰੇ ਘਰ ਵਾਲੀ, ਮੇਰਾ ਬੱਚਾ ਜੀ ਭੁੱਖੇ ਤੇ ਇੱਥੇ ਦਸ ਮਹੀਨਿਆਂ ਤੋਂ ਗੇੜੇ ਮਾਰ ਰਹੇ ਆ। ਅਸੀਂ ਤੜਕੇ ਛੇ ਵਜੇ ਚੱਲਦੇ ਆ, ਸ਼ਾਮ ਦੇ ਸਾਨੂੰ ਰਾਤ ਦੇ ਅੱਠ ਵੱਜ ਜਾਂਦੇ ਆ, ਪਰ ਨਾ ਤਾਂ ਇਹ ਸਾਨੂੰ ਪੇਮੈਂਟ ਮੋੜ ਰਹੇ ਆ, ਨਾ ਸਾਡਾ ਵੀਜ਼ਾ ਦੇ ਰਹੇ ਆ। ਹੁਣ ਇਹ ਸਾਨੂੰ ਕੀ ਕਹਿ ਰਹੇ ਆ, ਤੁਸੀਂ ਜੀ ਐਂ ਕਰ ਲਓ, ਤੁਸੀਂ ਜਾਓ ਕਰ ਲਓ, ਪੇਮੈਂਟ ਹਾਫ ਲੈ ਲਓ, ਐਂ ਕਰ ਲਓ, ਤੁਹਾਨੂੰ ਐਂ ਕਰ ਦਾਂਗੇ, ਪਰ ਸਾਨੂੰ ਇਹਨਾਂ ਤੇ ਕੋਈ ਯਕੀਨ ਨਹੀਂ ਰਿਹਾ। ਹੁਣ ਅਸੀਂ ਅੱਜ ਆਪਦੀ ਫੁੱਲ ਪੇਮੈਂਟ ਸਣੇ ਵਿਆਜ ਲੈਣੀ ਆ, ਲੈ ਕੇ ਇੱਥੋਂ ਫੇਰ ਜਾਣਾ। ਮੇਰੇ ਨਾਲ ਮੇਰੇ ਵੱਡੇ ਬਜ਼ੁਰਗ ਆ ਕਿਸਾਨ ਯੂਨੀਅਨ ਵਾਲੇ, ਇਹ ਸਾਰੇ ਮੇਰੇ ਨਾਲ ਆ। ਇਹ ਉਦੋਂ ਉੱਠਣਗੇ ਜਦੋਂ ਮੰਨ ਲਓ ਇਹਨਾਂ ਨੇ ਸਾਨੂੰ ਫੁੱਲ ਪੇਮੈਂਟ ਸਣੇ ਵਿਆਜ ਦੇਤੀ। ਓਨਾ ਚਿਰ ਸਾਨੂੰ ਇਹ ਦੋ ਦਿਨ ਬਿਠਾਈ ਰੱਖਣ, ਤਿੰਨ ਦਿਨ ਬਿਠਾਈ ਰੱਖਣ। ਸਾਰਾ ਸਟਾਫ ਹੁਣ ਅੰਦਰ ਆ, ਅਸੀਂ ਅੰਦਰੋਂ ਨਿਕਲਣ ਨਹੀਂ ਦੇਣਾ ਓਨਾ ਚਿਰ ਜਿੰਨਾ ਚਿਰ ਸਾਨੂੰ ਇਹ ਫੁੱਲ ਸਾਰੀ ਪੇਮੈਂਟ ਸਣੇ ਵਿਆਜ ਨਹੀਂ ਦਿੰਦੇ। ਓਕੇ, ਧੰਨਵਾਦ ਜੀ ਸਾਰਿਆਂ ਦਾ।
ਤੇ ਜੀ ਤੁਹਾਨੂੰ ਹੈਗੀ ਆ ਸਾਡੇ ਘਰ, ਅਸੀਂ ਧੀਆਂ ਭੈਣ ਵਾਲੇ ਆ। ਨਾ ਅਸੀਂ ਤੁਹਾਡੀਆਂ ਊਂ ਬਣਾਉਣ ਆਉਣੇ ਆ ਕੋਈ ਵੀਡੀਓ, ਰੁਪਈਆ ਲੈਣੇ ਆ ਸੋਤੋਂ ਅਸੀਂ।
ਚਲੋ ਜੀ।
ਅਸੀਂ ਇਹ ਏਜੰਟਾਂ ਨਾਲ ਜਿਉਂ ਆ ਕੇ ਮਿਲੇ ਆ, ਇਹਨਾਂ ਨੂੰ ਪਹਿਲਾਂ ਪੰਜ ਸੱਤ ਵਾਰੀ ਪਹਿਲਾਂ ਵੀ ਮਿਲ ਚੁੱਕੇ ਆ। ਹੁਣ ਅਸੀਂ ਆ ਕੇ ਇਹਨਾਂ ਨੂੰ ਪੰਤਾਲੀ ਮਿੰਟ ਦਾ ਟਾਈਮ ਦਿੱਤਾ ਸੀ। ਪੰਤਾਲੀ ਮਿੰਟ ਦੇ ਟਾਈਮ ਦੇ ਵਿੱਚ ਇਹਨਾਂ ਤੋਂ ਕੋਈ ਹੱਲ ਨਹੀਂ ਹੋਇਆ, ਨਾ ਹੀ ਇਹ ਕੁਝ ਕਰਨਾ ਚਾਹੁੰਦੇ ਆ। ਇਹ ਸਾਨੂੰ ਲਾਰਾ ਲਾ ਕੇ ਮੋੜਨਾ ਚਾਹੁੰਦੇ ਆ। ਤੇ ਅਸੀਂ ਹੁਣ ਇਹ ਪੱਕਾ ਹੀ ਨਿਸ਼ਚਾ ਬਣਾ ਲਿਆ ਵੀ ਜਿੰਨਾ ਚਿਰ ਸਾਡੀ ਪੇਮੈਂਟ ਨਹੀਂ ਆਉਂਦੀ, ਓਨਾ ਚਿਰ ਅਸੀਂ ਇਸ ਬਾਰ ਦੇ ਉੱਤੋਂ ਨਹੀਂ ਉੱਠਣਾ ਤੇ ਨਾ ਇਹਨਾਂ ਨੂੰ ਘਰੇ ਜਾਣ ਦੇਣਾ। ਜਿੰਨੇ ਬੰਦੇ ਆ, ਸਾਰਿਆਂ ਨੂੰ ਅਸੀਂ ਅੰਦਰ ਹੀ ਤਾੜ ਕੇ ਰੱਖਾਂਗੇ। ਤੇ ਇਹਦਾ ਕਰਕੇ ਅਸੀਂ ਅੱਜ ਇਹਦੇ ਬਾਰ 'ਚ ਬੈਠ ਗਏ ਆ। ਇਹ ਜਿਹੜੇ ਏਜੰਟ ਨੇ, ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਜਿਹੜੇ ਏਜੰਟ ਨੇ, ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਡੇ ਪਿੰਡਾਂ ਦੇ ਵਿੱਚ ਬਹੁਤ ਤਬਾਹੀ ਮਚਾਈ ਪਈ ਹੈ।
ਲੋਕਾਂ ਨਾਲ ਧੋਖਾ ਕਰਨ ਵਾਲੇ
ਲੋਕਾਂ ਨਾਲ ਇੰਨਾ ਧੋਖਾ ਹੋ ਰਿਹਾ ਹੈ। ਸਾਰਿਆਂ ਦੇ ਸਮਝ ਲਓ ਵੀ ਵਾਢੇ ਨਾਲ ਹੀ ਇੱਥੇ ਵੀਹ ਵੀਹ ਬਾਈ ਬਾਈ ਬੰਦੇ ਆ ਕੇ ਮੁੜਦੇ ਆ ਪੈਸਿਆਂ ਨੂੰ ਤੇ ਆਪਦੇ ਮੂੰਹੋਂ ਮੰਨੀ ਜਾਂਦੇ ਆ ਵੀ ਹਾਂ, ਸਾਥੋਂ ਕੰਮ ਨਹੀਂ ਹੋਇਆ, ਪੇਮੈਂਟ ਅਸੀਂ ਤੁਹਾਡੀ ਦੇਣੀ ਹੈ। ਪਹਿਲਾਂ ਦੋ ਤਿੰਨ ਵਾਰੀ ਆ ਕੇ ਬੰਦੇ ਮੁੜ ਗਏ, ਉਹਨਾਂ ਨੂੰ ਵੀ ਇਹੀ ਗੱਲ ਕਹੀ ਹੈ ਇਹਨਾਂ ਨੇ ਵੀ ਅਸੀਂ ਤੁਹਾਡੀ ਪੇਮੈਂਟ ਦੇਣੀ ਹੈ, ਪਰ ਦੇਣੀ ਕਦੋਂ ਹੈ? ਇਹ ਜਿੰਨਾ ਚਿਰ ਅਸੀਂ ਆਪਦਾ ਇਹ ਪੂਰਾ ਐਕਸ਼ਨ ਨਹੀਂ ਲੈਂਦੇ, ਓਨਾ ਚਿਰ ਇਹ ਪੈਸਾ ਨਹੀਂ ਦੇ ਰਹੇ। ਅਸੀਂ ਹੁਣ ਇਹਦੇ ਬਾਹਰ ਕੇ ਬਹਿ ਗਏ। ਅੱਜ ਦੇ ਦੇਣ, ਕੱਲ੍ਹ ਦੇ ਦੇਣ, ਪੰਜ ਦਿਨਾਂ ਨੂੰ ਦੇ ਦੇਣ, ਦਸ ਦਿਨਾਂ ਨੂੰ ਦੇ ਦੇਣ, ਅਸੀਂ ਇਹ ਬਾਰ ਖੋਲ੍ਹਣਾ ਨਹੀਂ ਤੇ ਨਾ ਹੀ ਅਸੀਂ ਇੱਥੋਂ ਉੱਠਣਾ। ਲੰਗਰ ਸਾਡਾ ਚੱਲ ਪਿਆ, ਚਾਹ ਪਾਣੀ ਬਣੀ ਜਾਂਦਾ, ਗੋਭੀ ਸਾਡਾ ਸਮਾਨ ਲਿਆਂਦਾ ਪਿਆ, ਮਟਰ, ਆਲੂ। ਅਸੀਂ ਹੁਣ ਰੋਟੀ ਪਕਾਵਾਂਗੇ, ਪਕਾ ਕੇ ਤੇ ਇੱਥੇ ਬਹਿ ਗਏ, ਆਪਦਾ ਤਿਆਰੀ ਕਰਕੇ ਆਏ ਆ ਸਾਰੀ। ਇੱਥੋਂ ਅਸੀਂ ਹਿੱਲਣਾ ਨਹੀਂ। ਆਪਾਂ ਸਾਰੇ ਮਿਸ ਕੇ ਆਏ ਆ ਤੇ ਮਗਰ ਸਾਡੀਆਂ ਟਰਾਲੀਆਂ ਵੀ ਆ ਰਹੀਆਂ।
ਦੋ ਟਰਾਲੀਆਂ ਹੋਰ ਆਉਂਦੀਆਂ।
ਅਸੀਂ ਇਹਨਾਂ ਤੋਂ ਪੈਸੇ ਲੈ ਕੇ ਹਿੱਲਾਂਗੇ। ਜੋ ਵੀ ਇਹ ਆਪਦਾ ਯਤਨ ਹੈ ਲਾਉਣ ਤੇ ਜਾਂ ਫਿਰ ਆਪਦਾ ਕੋਈ ਪ੍ਰਸ਼ਾਸਨ ਬੁਲਾ ਕੇ ਸਾਨੂੰ ਇਹ ਇੱਥੋਂ ਤੋਰਨ। ਤੇ ਅਸੀਂ ਇਸ ਗੱਲ ਦਾ ਕਰਕੇ ਇਹਨਾਂ ਦੇ ਬਾਰ 'ਚ ਬਹਿ ਗਏ ਆ। ਹੁਣ ਅਸੀਂ ਜਮਾਂ ਨਹੀਂ ਉੱਠਣਾ। ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੋਕਾਂ ਨਾਲ ਠੱਗੀ ਮਾਰਨ ਵਾਲੇ ਏਜੰਟ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲੋਕਾਂ ਨਾਲ ਧੋਖਾ ਕਰਨ ਵਾਲੇ ਏਜੰਟ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲੋਕਾਂ ਨਾਲ ਠੱਗੀਆਂ ਮਾਰਨ ਵਾਲੇ ਏਜੰਟ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਧੱਕੇਸ਼ਾਹੀ ਨਹੀਂ ਚੱਲੇਗੀ, ਨਹੀਂ ਚੱਲੇਗੀ, ਨਹੀਂ ਚੱਲੇਗੀ। ਧੱਕੇਸ਼ਾਹੀ ਨਹੀਂ ਚੱਲੇਗੀ, ਨਹੀਂ ਚੱਲੇਗੀ, ਨਹੀਂ ਚੱਲੇਗੀ। ਠੱਗੀ ਠੋਰੀ ਨਹੀਂ ਚੱਲੇਗੀ, ਨਹੀਂ ਚੱਲੇਗੀ, ਨਹੀਂ ਚੱਲੇਗੀ। ਠੱਗੀ ਠੋਰੀ ਨਹੀਂ ਚੱਲੇਗੀ, ਨਹੀਂ ਚੱਲੇਗੀ, ਨਹੀਂ ਚੱਲੇਗੀ।
ਅਸੀਂ ਤੁਸੀਂ ਜਿਹੜਾ ਕੁਝ ਕਰਨਾ ਉਹ ਕਰ ਲਓ, ਇਹ ਨਹੀਂ ਹੁੰਦੀ ਬੰਦ।
ਤੁਸੀਂ ਪੈਸੇ ਦੇ ਲੋੜ ਹੀ ਨਹੀਂ।
ਪੈਸੇ ਦੇ ਦਿਓ, ਅਸੀਂ
ਲੋੜ ਹੀ ਨਹੀਂ ਬਣਾਉਣ ਦੀ, ਰੁਪਈਏ ਰੱਖੋ।
ਅਸੀਂ ਪਹਿਲਾਂ ਪੰਤਾਲੀ ਮਿੰਟ ਦਿੱਤੇ ਜੀ।
ਰੁਪਈਏ ਦਿਓ, ਰੁਪਈਏ।
ਹੈਗੀਆਂ ਸਾਡੇ ਘਰਾਂ।